ਮੈਂ ਕਹਿਣਾ ਚਾਹੁੰਦਾ ਜਥੇਦਾਰ ਜੀ, ਤੁਹਾਨੂੰ ਵੀ ਲਾਉਣਗੇ, ਇਹ ਗੱਲ ਚੇਤੇ ਰੱਖ ਲਿਓ, ਪਰ ਜਾਂਦੇ ਜਾਂਦੇ ਪੰਥ ਦੇ ਉੱਤੇ ਇੱਕ ਪਰਉਪਕਾਰ ਕਰ ਦਿਓ। ਬਾਦਲ ਕਿਆਂ ਨੂੰ ਪੰਥ ਦੇ ਵਿੱਚੋਂ ਛੇਕ ਕੇ ਜਾਓ। ਤੁਹਾਡਾ ਕੁਛ ਨਹੀਂ ਵਿਗਾੜ ਸਕਦੇ, ਕੋਈ ਲੱਤਾਂ ਹੀ ਤੋੜ ਸਕਦੇ, ਸੇਕ ਲਓ ਇਹਨਾਂ ਨੂੰ। ਸਾਰੇ ਦਾਗੀ ਬਾਗੀ ਜਿਹਨੇ ਲੀਡਰ ਨੇ ਉਹਨਾਂ ਉੱਤੇ ਪਾਬੰਦੀਆਂ ਲਾ ਦਿਓ ਕਿ ਤੁਸੀਂ ਵੀਹ ਵੀਹ ਸਾਲ ਤੁਹਾਡਾ ਪਰਿਵਾਰ ਨਾ ਤੁਹਾਡੇ ਰਿਸ਼ਤੇਦਾਰ ਚੋਣ ਨਹੀਂ ਲੜ ਸਕਦੇ। ਆਹ ਇੰਨਾ ਕੁ ਜਥੇਦਾਰ ਸਾਹਿਬ ਕੰਮ ਕਰ ਦਿਓ, ਆਹ ਪੰਥ ਤੁਹਾਡਾ ਸਦਾ ਰਿਣੀ ਰਹੇਗਾ। ਬਾਬਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ। ਆਓ ਗੁਰੂ ਦੀ ਮਰਜ਼ਾਦਾ ਨੂੰ, ਗੁਰੂ ਦੇ ਸਿਧਾਂਤ ਨੂੰ ਕਾਇਮ ਕਰੀਏ, ਗੁਰੂ ਦੇ ਸਿਧਾਂਤ ਤੇ ਚੱਲੀਏ। ਗੁਰਮੁਖ ਪਿਆਰਿਓ, ਵੱਖੋ ਵੱਖਰੇ ਬੇਸ਼ੱਕ ਪਾਰਟੀਆਂ ਹੋਣ, ਬੇਸ਼ੱਕ ਧੜੇਬੰਦੀਆਂ ਹੋਣ, ਪਰ ਪੰਜਾਬ ਦੀ ਗੁਰੂ ਦੀ ਗੱਲ ਆਵੇ ਫਿਰ ਇੱਕ ਹੋ ਜਿਆ ਕਰੋ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹਨੇ ਜ਼ੋਰ ਲਾਉਣਾ ਲਾ ਲਵੇ, ਪੰਜਾਬ ਦੇ ਜਿਹੜੀ ਆ ਬੌਂਦਲੀ ਫਿਰਦੀ ਆ ਲੀਡਰਸ਼ਿਪ, ਦੋ ਹਜ਼ਾਰ ਸਤਾਈ ਦੇ ਵਿੱਚ ਪੰਥਕ ਸਰਕਾਰ ਬਣੂਗੀ, ਪੰਥਕ ਸਰਕਾਰ ਬਣੂਗੀ। ਤੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਜਥੇਦਾਰ ਲੈ ਕੇ ਆਉਣਾ, ਉਹਨੂੰ ਬਾਹਰ ਕਢਾਉਣਾ, ਉੱਥੇ ਬਿਠਾਉਣਾ ਅਸੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਜ਼ੂਰੀ ਦੇ ਵਿੱਚ ਉਸ ਮਹਾਨ ਕੌਮੀ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋਏ ਪੰਥਕ ਲੀਡਰ ਸਾਹਿਬਾਨ, ਰਾਜਨੀਤਿਕ ਲੀਡਰ ਸਾਹਿਬਾਨ, ਪੂਰਾ ਸਮੁੱਚਾ ਪੰਥ ਖਾਲਸਾ ਨੌਜਵਾਨ, ਸਾਰਿਆਂ ਨੂੰ ਸਤਿਗੁਰਾਂ ਨੂੰ ਅੱਗੇ ਸੀਸ ਝੁਕਾਉਂਦੇ ਹੋਏ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਜੁੜੇ ਆ ਜਿਹਨੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਵਾਸਤੇ ਵੱਡੇ ਉਪਰਾਲੇ ਕੀਤੇ। ਥੋੜ੍ਹੇ ਸਮੇਂ ਦੇ ਵਿੱਚ ਇੱਕ ਧਰੂ ਤਾਰੇ ਵਾਂਗੂ ਉਹਨਾਂ ਨੇ ਆਪਣਾ ਨਾਮ ਪੰਥ ਦੇ ਵਿੱਚ ਬਣਾ ਲਿਆ। ਬਾਈ ਦੀਪ ਸਿੱਧੂ ਦੀ ਜਿਹੜੀ ਸੋਚ ਸੀ, ਕਿਹੜੀ ਸੋਚ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੋਚ, ਮਾਨਸ ਕੀ ਜਾਤ ਸਭੇ ਏਕੇ ਹੈ ਪਹਿਚਾਨ ਦਾ ਨਾਰਾ ਦੀਪ ਚਾਹੁੰਦਾ ਸੀ। ਆ ਕਿਤਾਬ ਇੱਕ ਰਿਲੀਜ਼ ਕੀਤੀ ਹੈ, ਇਹਦੇ ਵਿੱਚ ਕਈ ਪਹਿਲੂ ਨਹੀਂ ਹੈਗੇ, ਕਿਹਦੇ ਕਿਹਦੇ ਨਾਲ ਗੁਜ਼ਰਿਆ, ਉਹ ਕਿਹਦੇ ਕਿਹਦੇ ਨਾਲ ਬੈਠਿਆ, ਕਿਹਦੇ ਕਿਹਦੇ ਨਾਲ ਗੱਲਾਂ ਬਾਤਾਂ ਕਰੀਆਂ। ਇਹ ਤਾਂ ਜਦੋਂ ਫਿਰ ਕੋਈ ਬੋਲਦਾ ਫਿਰ ਪਤਾ ਲੱਗਦਾ ਵੀ ਕੀ ਗੱਲਬਾਤ ਹੋਈ। ਦੁਰਾਹੇ ਉਸ ਗੱਡੀ ਦੇ ਵਿੱਚ ਜਿਹਦੇ ਵਿੱਚ ਬਾਈ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ, ਅਸੀਂ ਢੱਕੀ ਸਾਹਿਬ ਪੜਾਅ ਲਾਇਆ ਸੀ। ਮੈਨੂੰ ਫੋਨ ਕਰਤਾ, ਬਾਬਾ ਜੀ ਆ ਜਾਓ ਮਿਲੀਏ। ਮੈਂ ਦੋਰਾਹੇ ਪਹੁੰਚ ਗਿਆ, ਅਸੀਂ ਵੀ ਚਲੇ ਗਏ ਉੱਥੇ। ਉਸੇ ਗੱਡੀ ਦੇ ਵਿੱਚ ਸਿਰਫ ਦੀਪ ਸਿੱਧੂ ਤੇ ਦਾਸ ਬੈਠਾ, ਇੱਕ ਡਰਾਈਵਰ ਸੀ ਉਹਦੇ ਨਾਲ, ਮੇਰੇ ਨਾਲ ਦੋ ਸਿੰਘ ਸੀ, ਉਹ ਬਾਹਰੇ ਖੜ ਗਏ। ਇੱਕ ਘੰਟਾ ਸਾਡੀ ਚਰਚਾ ਹੋਈ। ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ। ਮੈਂ ਉਹਨੂੰ ਕਿਹਾ, ਦੀਪ ਸਿੱਧੂ ਇਲੈਕਸ਼ਨ ਦਾ ਸਮਾਂ ਚੱਲਦਾ ਹੈ, ਇਲੈਕਸ਼ਨ ਲੜੋ। ਉਹ ਕਹਿਣ ਲੱਗਿਆ, ਬਾਬਾ ਜੀ ਮੈਂ ਇਲੈਕਸ਼ਨ ਐਤਕੀ ਨਹੀਂ ਲੜਨੀ, ਜੇ ਲੜ ਗਏ ਇਲੈਕਸ਼ਨ ਲੜੀ ਮੈਂ ਹਾਰ ਜੂੰਗਾ, ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ। ਆ ਕਿਸਾਨ ਕਹਿੰਦਾ ਖੜ ਗਏ, ਆ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਹਾਡੇ ਸਾਹਮਣੇ ਆ ਦੇਖ ਲਿਓ, ਆ ਹੋ ਗਈਆਂ ਜ਼ਮਾਨਤਾਂ ਜ਼ਬਤ ਉਹਨਾਂ ਦੀਆਂ, ਇੱਕ ਨਹੀਂ ਜਿੱਤਿਆ। ਫੇਰ ਉਹਨੇ ਕਹੀ ਗੱਲ ਵੀ ਮੈਂ ਚਾਹੁੰਦਾ ਤੁਸੀਂ ਮੇਰਾ ਸਾਥ ਦਿਓ, ਅਸੀਂ ਪੰਥ ਦੇ ਏਕਾ ਕਰਾਈਏ। ਮੈਂ ਉਹਨੂੰ ਇਹੀ ਕਿਹਾ ਸੀ, ਦੀਪ ਸਿਆਂ ਮੈਂ ਤੇਰੇ ਨਾਲ ਹੈ, ਪਰ ਮੇਰੀ ਇੱਕ ਗੱਲ ਹੈ, ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ, ਜਿਨ੍ਹਾਂ ਨੇ ਪੰਥ ਦੇ ਨਾਲ ਗਦਾਰੀ ਨਹੀਂ ਕੀਤੀ, ਜਿਹੜੇ ਅਜੇ ਵੀ ਪੰਥ ਦਾ ਦਰਦ ਲਈ ਬੈਠੇ ਨੇ, ਜੇ ਤਾਂ ਉਹਨਾਂ ਨੂੰ ਇਕੱਠੇ ਕਰਨਾ ਤੇਰੇ ਨਾਲ ਹੈ। ਉਹ ਕਹਿੰਦਾ ਉਹੀ ਗੱਲ ਹੋ ਗਈ। ਉਹਨਾਂ ਨੇ ਫਿਰ ਦੋ ਚਾਰ ਨੌ ਵੀ ਲਏ, ਉਹਨਾਂ ਵਿੱਚ ਇੱਕ ਨੌ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ, ਉਹਨਾਂ ਨੇ ਉਹਨੂੰ ਵੀ ਕਿਹਾ, ਇੱਕ ਦੋ ਹੋਰ ਨਾਂ ਲਏ। ਮੈਂ ਕਿਹਾ ਸਹਿਮਤ ਹੈ। ਤੇ ਫਿਰ ਉਹਨੇ ਕਿਹਾ, ਮੈਂ ਕਿਹਾ ਵੀ ਕਈ ਕਹਿੰਦੇ, ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ, ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਘੋਨਾ ਪੰਥ ਦੀ ਗਵਾਹੀ ਕਰਦਾ ਹੈ। ਤੇ ਮੈਂ ਕਿਹਾ ਫਿਰ ਤੂੰ ਅੰਮ੍ਰਿਤ ਛਕ ਲਾ, ਇਹਨਾਂ ਦਾ ਜਵਾਬ ਦੇ ਦੇ ਭਾਈ। ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ। ਉਹਦੇ ਮਨ ਦਾ ਇਹ ਸੰਕਲਪ ਸੀ, ਕਹਿੰਦਾ ਮੈਂ ਅੰਮ੍ਰਿਤ ਛਕੂੰਗਾ, ਗੁਰੂ ਕਿਰਪਾ ਕਰੂਗਾ, ਆ ਮੈਨੂੰ
ਸਤਿ ਸ੍ਰੀ ਅਕਾਲ।
ਆ ਫਿਲਮਾਂ ਬਣਾ ਲੈਣ ਦਿਓ ਦੋ ਕੁ, ਮੈਂ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਮੈਂ ਸਿੱਖੀ ਸਰੂਪ ਦੇ ਵਿੱਚ ਆਉਂਗਾ। ਇਹ ਉਹਦਾ ਮਨ ਦਾ ਬਲਬਲਾ ਮਨ ਦੇ ਵਿੱਚ ਰਹਿ ਗਿਆ। ਫੇਰ ਇੱਕ ਗੱਲ ਹੋਈ ਜਿਹੜੀ ਇਲੈਕਸ਼ਨ ਦੀ ਹੈ। ਉਹ ਕਹਿੰਦਾ ਸੀ ਬਾਬਾ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ। ਐਤਕੀ ਨਹੀਂ ਕਹਿੰਦਾ ਲੜਨੀ, ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਨੀ ਹੈ। ਨੌਜਵਾਨੋ, ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ, ਆਓ ਉਸ ਦੀਪ ਨੂੰ ਜਿਹੜਾ ਆਪ ਬੁਝ ਗਿਆ ਤੇ ਲੱਖਾਂ ਦੀਪ ਜਗਾ ਗਿਆ, ਉਸ ਦੀ ਸੋਚ ਤੇ ਪਹਿਰਾ ਦੇਣਾ ਹੈ। ਮੈਂ ਸਮੂਹ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ। ਮੈਥੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਬੋਲਿਆ, ਚਾਹੇ ਸਾਡੀ ਜਿਹੜੀ ਪਾਰਟੀ ਆ ਵੱਖੋ ਵੱਖਰੀ ਆ, ਏਜੰਡੇ ਵੱਖਰੇ ਨੇ, ਪਰ ਜਦੋਂ ਪੰਜਾਬ ਦੀ ਪੰਥ ਦੀ ਗੱਲ ਆਵੇ ਉਦੋਂ ਅਸੀਂ ਇੱਕ ਹੋ ਜਾਈਏ। ਤੇ ਮੈਂ ਇੱਥੇ ਕਹਿਣਾ ਵੀ ਚਾਹੁੰਦਾ, ਸਾਡੇ ਕਈ ਲੀਡਰ ਹਉਮੈ ਲਈ ਬੈਠੇ ਨੇ, ਉਹ ਹਉਮੈ ਕਰਕੇ ਏਕਤਾ ਨਹੀਂ ਹੋ ਰਹੀ। ਉਹਨਾਂ ਦੇ ਮਨਾਂ ਦੇ ਵਿੱਚ ਹਉਮੈ ਹੈ, ਹਰੇਕ ਇਹ ਕਹਿੰਦਾ ਮੈਂ ਹੀ ਪ੍ਰਧਾਨ ਬਣਾ, ਮੇਥੋਂ ਬਿਨਾਂ ਹੋਰ ਕੋਈ ਬਣੇ ਕੋਈ ਨਾ। ਸੇਵਾ ਕਰਨ ਨੂੰ ਕੋਈ ਖਾਲਸਾ ਜੀ ਤਿਆਰ ਨਹੀਂ। ਇਸ ਕਰਕੇ ਸਾਨੂੰ ਆਪਣਾ ਆਪ ਨਿਸ਼ਕਾਮ ਹੋ ਕੇ ਜੇ ਪੰਥ ਬਚਾਉਣਾ ਹੈ, ਜੇ ਤੁਸੀਂ ਪੰਥ ਦੀ ਗੱਲ ਕਰਨੀ ਹੈ, ਫਿਰ ਸਾਨੂੰ ਇਕੱਠੇ ਹੋਣਾ ਪਵੇਗਾ। ਤੇ ਮੈਂ ਇੱਕ ਹੋਰ ਗੱਲ ਕਹਿ ਦਿਆਂ, ਇੱਕ ਛੋਟੀ ਜਿਹੀ ਕਲਿੱਪ ਉਹਦਾ ਦੀਪ ਸਿੱਧੂ ਚੱਲਦਾ ਹੁੰਦਾ ਹੈ, ਜਿਹੜੇ ਸਾਡੇ ਗਰੀਬ ਭਾਈਚਾਰਾ ਹੈ, ਜਿਨ੍ਹਾਂ ਨੂੰ ਦਲਿਤ ਕਹਿ ਕੇ ਸੰਬੋਧਨ ਕਰਦੇ ਆ, ਪੱਤਰਕਾਰ ਨੇ ਸਵਾਲ ਕਰਤਾ ਤੇ ਤੁਹਾਡਾ ਉਹਨਾਂ ਬਾਰੇ ਕੀ ਖਿਆਲ ਆ? ਉਹ ਕਹਿੰਦਾ ਦਲਿਤ ਨਾ ਕਹੋ ਉਹਨਾਂ ਨੂੰ, ਜੇ ਉਹ ਦਲਿਤ ਨੇ ਕਹਾ ਦਲਿਤ ਮੈਂ ਵੀ ਹੈ। ਦੀਪ ਸਿੱਧੂ ਨੇ ਕਿਹਾ ਸੀ ਮੈਂ ਵੀ ਦਲਿਤ ਹੀ ਹੈ। ਇਹਦਾ ਮਤਲਬ ਉਹ ਉਹ ਰਾਜ ਦੇਖਣਾ ਚਾਹੁੰਦਾ ਸੀ, ਖਾਲਸਾ ਰਾਜ, ਬੇਗਮਪੁਰੇ ਦਾ ਰਾਜ, ਹਲੀਮੀ ਰਾਜ। ਜੇ ਤੁਸੀਂ ਉਹ ਰਾਜ ਲੈ ਕੇ ਆਉਣਾ ਹੈ ਫਿਰ ਸਾਨੂੰ